ਦੇਸ਼ ਦੇ ਵਿੱਚ RSS ਨੂੰ ਮਜ਼ਬੂਤ ਕਰਨ ਲਈ ਮੋਦੀ ਸਰਕਾਰ ਨੇ ਇੱਕ ਵੱਡਾ ਫੈਸਲਾ ਲੈ ਲਿਆ। ਮੋਦੀ ਸਰਕਾਰ RSS ਨੂੰ ਕਿਵੇਂ ਮਜ਼ਬੂਤ ਕਰਨਾ ਚਾਹੁੰਦੀ ਹੈ ਜਾਂ ਫਿਰ RSS ਨੂੰ ਜਿਹੜਾ ਉਹ ਮਨਾਉਣਾ ਚਾਹੁੰਦੀ ਹੈ, ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਬੀਜੇਪੀ ਸਰਕਾਰ ਜਿਹੜੀ ਹੈ ਜਾਂ ਮੋਦੀ ਸਰਕਾਰ ਹੈ, ਉਹ RSS ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਜਾਂ ਫਿਰ ਜਿਹੜਾ ਉਹ RSS ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਉੱਨੀ ਸੌ ਛਿਆਹਠ ਦਾ ਇੱਕ ਰੂਲ ਜਿਹੜਾ ਆ ਉਹ ਤੋੜਿਆ ਗਿਆ ਜਾਂ ਉਹਨੂੰ ਰੋਕਿਆ ਗਿਆ ਜਾਂ ਉਸ ਦੇ ਉੱਤੇ ਨਵੇਂ ਨਿਯਮ ਲਿਆਂਦੇ ਗਏ ਆ। ਉਹ ਇਹ ਹੈ ਕਿ ਹੁਣ ਸਰਕਾਰੀ ਕਰਮਚਾਰੀ RSS ਦੀਆਂ ਸ਼ਾਖਾਵਾਂ ਦੇ ਵਿੱਚ ਜਾ ਸਕਦੇ ਆ। ਉੱਨੀ ਸੌ ਛਿਆਹਠ ਦੇ ਵਿੱਚ ਪਾਬੰਦੀ ਲਾਈ ਗਈ ਸੀ ਕਿ ਕੋਈ ਵੀ ਕਰਮਚਾਰੀ ਜਿਹੜਾ ਸਰਕਾਰੀ ਅਦਾਰਿਆਂ ਦੇ ਵਿੱਚ ਕੰਮ ਕਰਦਾ ਹੈ, ਸਰਕਾਰ ਤੋਂ ਤਨਖਾਹ ਲੈਂਦਾ, ਉਹ RSS ਦੀ ਸ਼ਾਖਾ ਦੇ ਵਿੱਚ ਨਹੀਂ ਜਾਵੇਗਾ। ਪਰ ਹੁਣ ਇਹ ਖੁੱਲ੍ਹੀ ਛੂਟ ਜਿਹੜੀ ਆ ਉਹ ਦੇ ਦਿੱਤੀ ਗਈ ਹੈ। RSS ਦੀਆਂ ਸ਼ਾਖਾ ਦੇ ਵਿੱਚ ਜਿਹੜਾ ਹੁਣ ਸਰਕਾਰੀ ਕਰਮਚਾਰੀ ਜਾ ਸਕਦੇ ਆ। ਇਹ ਕਿਉਂ ਦਿੱਤੀ ਗਈ ਹੈ, ਸਵਾਲ ਤਾਂ ਇਹ ਪੈਦਾ ਹੁੰਦਾ ਹੈ। ਜਾਣਕਾਰ ਹਲਕੇ ਦੱਸਦੇ ਆ ਕਿ RSS ਨੂੰ ਮਜ਼ਬੂਤ ਕਰਨ ਦੀ ਥਾਂ ਤੇ RSS ਨੂੰ ਖੁਸ਼ ਕਰਨ ਦੀ ਵੱਡੀ ਕਾਰਵਾਈ ਹੈ। ਦਰਅਸਲ RSS ਨੇ ਜਿਸ ਤਰ੍ਹਾਂ ਨਾਲ ਤਿੱਖੀਆਂ ਟਿੱਪਣੀਆਂ ਦੋ ਹਜ਼ਾਰ ਚੌਵੀ ਦੀਆਂ ਆਮ ਚੋਣਾਂ ਹਾਰਨ ਤੋਂ ਬਾਅਦ ਬੀਜੇਪੀ ਅਤੇ ਮੋਦੀ ਦੇ ਬਾਰੇ ਕੀਤੀਆਂ ਨੇ, ਉਸ ਤੋਂ ਬਾਅਦ ਜਿਹੜੀ ਕਹਾਣੀ ਤੜਿੰਗ ਹੋਈ ਹੋਈ ਹੈ, ਜਿਸ ਤਰ੍ਹਾਂ ਨਾਲ ਅਮਿਤ ਸ਼ਾਹ ਤੇ ਮੋਦੀ ਦੇ ਜ਼ੋਰ ਲਾਉਣ ਦੇ ਬਾਵਜੂਦ ਵੀ ਯੋਗੀ ਆਦਿੱਤਿਆਨਾਥ ਦੇ ਪਿੱਛੇ RSS ਨੇ ਜਿਹੜਾ ਚਟਾਨ ਬਣ ਕੇ ਖੜ੍ਹ ਗਈ, ਉਹੀ ਇੱਕ ਕਾਰਨ ਹੈ ਕਿ RSS ਜਿਹੜੀ ਨਾਰਾਜ਼ਗੀ RSS ਦੀ ਉਸ ਨੂੰ ਦੂਰ ਕਰਨ ਦੇ ਲਈ ਇਹ ਕਦਮ ਚੁੱਕਿਆ। ਦੱਸਿਆ ਜਾਂਦਾ ਹੈ ਕਿ ਕਿਸ ਪ੍ਰਕਾਰ ਜਿਹੜੀਆਂ ਨਾਰਾਜ਼ਗੀਆਂ ਨੇ ਉਹ ਵਧੀਆਂ ਹੋਈਆਂ ਨੇ। ਮੋਹਨ ਭਾਗਵਤ ਹੋਣ ਜਾਂ RSS ਦੇ ਹੋਰ ਲੋਕ ਹੋਣ, ਲਗਾਤਾਰ ਮੋਦੀ ਸਰਕਾਰ ਨੂੰ ਜਾਂ ਫਿਰ ਸਿੱਧੇ ਜਾਂ ਸਿੱਧੇ ਰੂਪ 'ਚ ਪ੍ਰਧਾਨ ਮੰਤਰੀ ਮੋਦੀ ਨੂੰ ਨਿਸ਼ਾਨੇ ਤੇ ਲੈਂਦੇ ਨੇ। ਸੰਘੀ ਗ੍ਰਹਿ ਮੰਤਰਾਲੇ ਨੇ ਇੱਕ ਹੁਕਮ ਜਾਰੀ ਕਰਕੇ RSS ਦੇ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਣ ਤੇ ਸਰਕਾਰੀ ਮੁਲਾਜ਼ਮਾਂ ਤੇ ਲੱਗੀ ਪਾਬੰਦੀ ਹਟਾ ਦਿੱਤੀ ਹੈ। ਕੇਂਦਰ ਸਰਕਾਰ ਨੇ ਸਾਲ ਉੱਨੀ ਸੌ ਉਣਹੱਤਰ, ਉੱਨੀ ਸੌ ਸੱਤਰ ਅਤੇ ਉੱਨੀ ਸੌ ਅੱਸੀ ਦੀਆਂ ਸਰਕਾਰਾਂ ਵੱਲੋਂ ਜਾਰੀ ਉਹਨਾਂ ਹੁਕਮਾਂ 'ਚ ਸੋਧ ਕੀਤੀ ਹੈ, ਜਿਨ੍ਹਾਂ 'ਚ ਸਰਕਾਰੀ ਮੁਲਾਜ਼ਮਾਂ ਦੇ RSS ਦੀਆਂ ਸ਼ਾਖਾਵਾਂ ਤੇ ਹੋਰ ਕਾਰਵਾਈਆਂ 'ਚ ਸ਼ਾਮਲ ਹੋਣ ਤੇ ਰੋਕ ਲਗਾਈ ਗਈ ਸੀ। ਸਰਕਾਰ ਦੇ ਇਸ ਹੁਕਮ ਤੇ ਕਾਂਗਰਸ ਨੇ ਤਿੱਖਾ ਵਿਰੋਧ ਪ੍ਰਗਟ ਕੀਤਾ ਹੈ। ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਸੋਸ਼ਲ ਮੀਡੀਆ ਮੰਚ ਐਕਸ ਤੇ ਆਪਣੇ ਸੰਦੇਸ਼ 'ਚ ਨੌਂ ਜੁਲਾਈ ਦੇ ਇੱਕ ਸਰਕਾਰੀ ਮੈਮੋਰੈਂਡਮ ਦਾ ਹਵਾਲਾ ਦਿੰਦਿਆਂ ਕਿਹਾ ਕਿ ਫਰਵਰੀ ਉੱਨੀ ਸੌ ਅੜਤਾਲੀ 'ਚ ਗਾਂਧੀ ਜੀ ਦੀ ਹੱਤਿਆ ਤੋਂ ਬਾਅਦ ਸਰਦਾਰ ਪਟੇਲ ਨੇ RSS ਤੇ ਪਾਬੰਦੀ ਲਗਾ ਦਿੱਤੀ ਸੀ। ਇਸ ਤੋਂ ਬਾਅਦ ਚੰਗੇ ਵਰਤਾਓ ਦੇ ਭਰੋਸੇ ਤੋਂ ਬਾਅਦ ਪਾਬੰਦੀ ਹਟਾਈ ਗਈ, ਪਰ ਇਸ ਤੋਂ ਬਾਅਦ ਵੀ RSS ਨੇ ਨਾਗਪੁਰ ਹੈੱਡਕੁਆਰਟਰ ਵਿਖੇ ਕਦੇ ਤਿਰੰਗਾ ਨਹੀਂ ਲਹਿਰਾਇਆ। ਰਮੇਸ਼ ਨੇ ਕਿਹਾ ਕਿ ਉੱਨੀ ਸੌ ਛਿਆਹਠ ਵਿੱਚ RSS ਦੇ ਪ੍ਰੋਗਰਾਮਾਂ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਸ਼ਾਮਲ ਹੋਣ ਤੇ ਪਾਬੰਦੀ ਲਗਾਈ ਗਈ ਸੀ। ਉਹਨਾਂ ਕਿਹਾ ਕਿ ਚਾਰ ਜੂਨ ਦੋ ਹਜ਼ਾਰ ਚੌਵੀ ਤੋਂ ਬਾਅਦ ਆਪੋ ਬਣੇ ਨਾਲ ਬਾਇਓਲਾਜੀਕਲ ਪ੍ਰਧਾਨ ਮੰਤਰੀ ਅਤੇ RSS ਦੇ ਸਬੰਧਾਂ 'ਚ ਕੜਵਾਹਟ ਆਈ ਹੈ। ਨੌਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਅਠਵੰਜਾ ਸਾਲ ਦੀ ਪਾਬੰਦੀ ਹਟਾ ਦਿੱਤੀ ਗਈ, ਜੋ ਅਟਲ ਬਿਹਾਰੀ ਵਾਜਪਾਈ ਦੇ ਪ੍ਰਧਾਨ ਮੰਤਰੀ ਕਾਰਜ ਕਾਲ ਦੌਰਾਨ ਵੀ ਲਾਗੂ ਰਹੀ। ਰਮੇਸ਼ ਨੇ ਤੰਜ ਕਰਦਿਆਂ ਕਿਹਾ ਕਿ RSS ਦੇ ਦਬਾਅ ਦਾ ਦਬਦਬਾ ਹੋਣ ਦਾ ਦਾਅਵਾ ਕਰਦਿਆਂ ਆਖਿਆ ਕਿ ਉਹਨਾਂ ਦਾ ਮੰਨਣਾ ਹੈ ਕਿ ਨੌਕਰਸ਼ਾਹ ਹੁਣ ਨਿੱਕਰ ਪਾ ਕੇ ਵੀ ਜਾ ਸਕਦੇ ਨੇ। RSS ਤੇ ਪਾਬੰਦੀ ਹਟਾਉਣ ਦੇ ਆਦੇਸ਼ ਦੀ ਜਾਣਕਾਰੀ ਭਾਜਪਾ ਆਗੂ ਅਮਿਤ ਮਾਲਵੀਆ ਨੇ ਆਪਣੇ ਐਕਸ ਹੈਂਡਲ ਰਾਹੀਂ ਦਿੱਤੀ ਹੈ। RSS ਨੇ ਇਸ ਹੁਕਮ ਦਾ ਸਵਾਗਤ ਕੀਤਾ ਹੈ।
ਇਹੀ ਸਭ ਤੋਂ ਵੱਡਾ ਜਿਹੜਾ ਕੇਸ ਹੈ। ਮੋਹਨ ਭਾਗਵਤ ਅਤੇ ਨਰਿੰਦਰ ਮੋਦੀ ਜਾਂ ਸੰਘ ਇਸ ਸਮੇਂ ਆਹਮੋ ਸਾਹਮਣੇ ਨੇਗੇ। ਦੋਵੇਂ ਰਾਜਨੀਤਿਕ ਤੌਰ ਦੇ ਉੱਤੇ ਆਪਣੀਆਂ ਇੱਛਾਵਾਂ ਦੀ ਪੂਰਤੀ ਦੇ ਲਈ ਤਰਲੋ ਮੱਛੀ ਨੇ। ਸੰਘ ਚਾਹੁੰਦਾ ਹੈ ਕਿ ਜੋ ਉਸਨੇ ਪ੍ਰੋਗਰਾਮ ਲਿਖਿਆ ਹੈ ਕਥਿਤ ਤੌਰ ਦੇ ਉੱਤੇ ਜਿਹੜਾ ਭਾਰਤ ਦੀਆਂ ਬਾਕੀ ਪਹਿਚਾਨਾਂ, ਜਿਹਦੇ 'ਚ ਸਾਰੇ ਨੇ, ਪੰਜਾਬੀ ਨੇ, ਬੰਗਾਲੀ ਨੇ, ਮਰਾਠੀ ਨੇ, ਤੇਲਗੂ ਨੇ, ਤਾਮਿਲ ਨੇ, ਇਸ ਸੰਘ ਨੂੰ ਜਿਹੜਾ ਉਹ ਇੱਕ ਦੇਸ਼ ਦੇ ਵਿੱਚ, ਇੱਕ ਰਾਸ਼ਟਰ ਦੇ ਵਿੱਚ ਬਦਲਣ ਦੀ, ਇੱਕ ਭਾਸ਼ਾ ਸੰਸਕ੍ਰਿਤ ਥੋਪਣ ਦੀ ਜਿਹੜੀ ਉਹਦੀ ਚਾਲ ਹੈ, ਜਿਹੜੀ ਉਹਦੀ ਕਾਰਵਾਈ ਹੈ, ਉਹਦੇ 'ਚ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਹੋਵੇ। ਤੇ ਮੋਦੀ ਸਾਹਿਬ ਚਾਹੁੰਦੇ ਆ ਕਿ ਉਹਨਾਂ ਦੇ ਜਿਹੜੇ ਯਾਰ ਦੋਸਤ ਨੇ, ਜਿਹੜੇ ਵੱਡੇ ਕਾਰਪੋਰੇਟ ਨੇ, ਉਹ ਕਿਸੇ ਪ੍ਰਕਾਰ ਨਾਰਾਜ਼ ਨਾ ਹੋਣ ਅਤੇ ਸੰਘ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਉਹ ਦਖਲਅੰਦਾਜ਼ੀ ਕਰਦਾ ਹੈ ਤੇ ਮੋਦੀ ਦਾ ਜਿਹੜਾ ਗਲਵਲਾ ਹੈ ਉਹਨੂੰ ਤੋੜਨ ਦੇ ਲਈ ਸੰਘ ਦੇ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਇਹੀ ਕਾਰਨ ਹੈ ਕਿ ਸੰਘ ਇਸ ਸਮੇਂ ਮੋਦੀ ਤੋਂ ਨਾਰਾਜ਼ ਹੈ। ਮੋਦੀ ਦੇ ਬਾਇਓਲੋਜੀਕਲੀ ਵਾਲੇ ਬਿਆਨ ਨੂੰ ਜਿਸ ਪ੍ਰਕਾਰ ਮੋਹਨ ਭਾਗਵਤ ਨੇ ਨਿੰਦਿਆ ਤੇ ਤੰਜ ਕੱਸਿਆ, ਉਸ ਤੋਂ ਬਾਅਦ ਇਹ ਚੀਜ਼ਾਂ ਸਪਸ਼ਟ ਨੇ ਕਿ ਸੰਘ ਤੇ ਆ ਮੋਦੀ ਦੇ ਵਿਚਕਾਰ ਕੋਈ ਬਹੁਤੀਆਂ ਚੀਜ਼ਾਂ ਸੁਖਾਵੀਆਂ ਨਹੀਂ ਹੈਗੀਆਂ। ਹੁਣ ਇਹੀ ਇਸ ਕਦਮ ਨੂੰ ਇਸੇ ਨਜ਼ਰੀਏ ਨਾਲ ਦੇਖਿਆ ਜਾਂਦਾ ਹੈ ਕਿ ਸੰਘ ਨੂੰ ਖੁਸ਼ ਕਰਨ ਦੇ ਲਈ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਮੋਦੀ ਨੇ ਇਹ ਚਾਲ ਚੱਲੀ ਆ। ਦੇਖਦੇ ਹਾਂ ਕਿੰਨਾ ਕੁ ਅਸਰ ਹੁੰਦਾ ਹੈ ਕਿ ਸੰਘ ਖੁਸ਼ ਹੁੰਦਾ ਜਾਂ ਫਿਰ ਸੰਘ ਆਪਣੀ ਉਸੇ ਚਾਲ ਚੱਲਦਾ ਹੋਇਆ ਨਜ਼ਰ ਆਉਂਦਾ।